ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli। ਅੱਜ ਉਹਨਾਂ ਪਿੰਡਾਂ ਦੇ ਵਿੱਚ ਬੈਠਾ, ਮੁਕਤਸਰ ਜ਼ਿਲ੍ਹੇ ਦੇ ਉਹ ਪਿੰਡ ਜਿੱਥੋਂ ਆਪਾਂ ਕਹੀਏ ਪੋਟਾਸ਼ ਨਿਕਲਿਆ। ਬਜ਼ੁਰਗ ਤੇ ਨੌਜਵਾਨ ਕਹਿੰਦੇ ਕਿ ਅਸੀਂ ਆਪਣੀਆਂ ਪੈਲੀਆਂ ਅਕਵਾਇਰ ਨਹੀਂ ਹੋਣ ਦਿੰਦੇ ਆ, ਤੇ ਬੱਚੇ ਕੀ ਸੋਚਦੇ ਆ? ਤੁਹਾਡੀ ਜੇ ਪੈਲੀ ਅਕਵਾਇਰ ਕਰਨ ਆ ਗਈ ਸਰਕਾਰ ਤਾਂ ਫਿਰ ਕੀ ਕਰੋਗੇ?
ਅਸੀਂ ਉਹਨਾਂ ਨੂੰ ਕੁੱਟ ਦਾਂਗੇ, ਡੰਡੇ ਮਾਰ ਦੋਏ।
ਅੱਛਾ, ਤੇ ਫਿਰ ਵੱਡਾ ਹੋ ਕੇ ਕੀ ਕਰੇਗਾ ਤੂੰ?
ਮੈਂ ਖੇਤੀ ਕਰੂ।
ਵੱਡਾ ਹੋ ਕੇ ਖੇਤੀ ਕਰੇਗਾ? ਤੂੰ ਕੀ ਕਰੇਗਾ ਵੱਡਾ ਹੋ ਕੇ ਬਾਈ?
ਖੇਤੀ।
ਖੇਤੀ ਕਰਾਂਗਾ। ਤੇ ਖੇਤ ਜਾਣਾ ਹੁੰਦਾ ਤੂੰ ਆਪਦੇ ਡੈਡੀ ਨਾਲ?
ਹਾਂਜੀ।
ਤੂੰ ਜਾਣਾ ਹੁੰਦਾ?
ਹਾਂਜੀ।
ਤੇ ਫਿਰ ਬਾਹਰ ਨਹੀਂ ਜਾਣਾ? ਹੁਣ ਸਾਰੇ ਤਾਂ ਬੱਚੇ ਬਾਹਰ ਜਾ ਵੜਦੇ, ਕੈਨੇਡਾ, ਅਮਰੀਕਾ।
ਮੈਂ ਨਹੀਂ ਜਾਣਾ, ਉੱਥੇ ਧੱਕੇ ਮਾਰੋਗੇ ਲੋਕ।
ਉੱਥੇ ਧੱਕੇ ਮਾਰਦੇ ਆ ਲੋਕ ਬਾਹਰ ਹੈ। ਮਤਲਬ ਹੁਣ ਕੈਨੇਡਾ, ਅਮਰੀਕਾ ਜਾਂ ਆਸਟ੍ਰੇਲੀਆ ਨਹੀਂ ਜਾਣਾ?
ਇੱਥੇ ਆਪਣਾ ਖੇਤ, ਇੱਥੇ ਹੀ ਰਹੂਗੇ।
ਇੱਥੇ ਆਪਣਾ ਖੇਤ ਇੱਥੇ ਹੀ ਰਹੇਗਾ ਹੈ। ਤੇ ਤੂੰ ਬਈ?
ਮੈਂ ਇੱਥੇ ਹੀ ਰਹੂੰਗਾ।
ਅੱਛਾ, ਤੇ ਫਿਰ ਘਰੇ ਕੰਮ ਕਰਾਉਣਾ ਹੋਣਾ ਤੂੰ? ਕੀ ਕੰਮ ਕਰਾਉਣਾ ਹੋਣਾ?
ਵਾਧੂ ਕੁਛ। ਵਾਧੂ ਕੁਛ।
ਵਾਧੂ ਕੁਛ। ਤੇ ਮੈਂ ਹੁਣ ਫਿਰ ਅੱਗੇ ਕੀ, ਕਿਹੜੇ ਕਲਾਸ 'ਚ ਪੜ੍ਹਨਾ ਤੂੰ?
UKG D.
UKG D section. ਤੂੰ ਕਿਹੜੀ ਕਲਾਸ 'ਚ ਪੜ੍ਹਨਾ ਬਾਈ?
LKG.
LKG। ਤਾਂ ਤੁਸੀਂ ਦੇਖ ਲਓ ਵੀ LKG ਜਵਾਕ ਕਲਾਸ ਦੇ ਬੱਚੇ ਆ, UKG class ਦੇ ਬੱਚੇ ਆ ਯਾਰ, ਇਹ ਵੀ ਕਹਿੰਦੇ ਆ ਕਿ ਅਸੀਂ ਜਿਹੜੀਆਂ ਆਪਦੀਆਂ ਪੈਲੀਆਂ ਜਿਹੜੀਆਂ ਹੈਗੀਆਂ ਸਰਕਾਰ ਨੂੰ ਨਹੀਂ ਦੇਣੀਆਂ ਚਾਹੁੰਦੇ। ਤੁਹਾਨੂੰ ਪਤਾ ਲੱਗ ਗਿਆ ਵੈਸੇ ਇਹ ਤੁਹਾਡੇ ਘਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਜਿਹੜਾ ਹੈਗਾ ਸਰਕਾਰ ਤੁਹਾਡੀ ਹੁਣ ਪੈਲੀ ਲੈਣ ਨੂੰ ਫਿਰਦੀ ਹੈ?
ਉਹ ਖਬਰਾਂ 'ਚ ਹੁੰਦੇ ਆ ਟੀਵੀ 'ਚ।
ਖਬਰਾਂ 'ਚ ਆਉਂਦੇ ਟੀਵੀ 'ਚ। ਤੇ ਫਿਰ ਘਰ ਦੇ ਕੀ ਕਹਿੰਦੇ ਹੁੰਦੇ, ਡੈਡੀ ਵਰਗੇ ਕੀ ਕਹਿੰਦੇ ਹੁੰਦੇ ਆ?
ਡੈਡੀ ਕਹਿੰਦਾ ਬਕਵਾਸ ਮਾਰੀ ਜਾਂਦਾ, ਝੂਠਾ।
ਅੱਛਾ, ਵੀ ਕਹਿੰਦਾ ਵੀ ਬਕਵਾਸ ਮਾਰੀ ਦਾ ਝੂਠਾ, ਵੀ ਆਪਾਂ ਨਹੀਂ ਐਕਵਾਇਰ ਹੋਣ ਦਿੰਦੇ।
ਨਹੀਂ।
ਠੀਕ ਹੈ। ਤੇ ਫਿਰ ਮੰਮਾ ਕੀ ਕਹਿੰਦੀ?
ਮੰਮਾ ਕਹਿੰਦੇ ਆਪਾਂ ਵੀ ਨਹੀਂ ਹੋਣਾ।
ਆਪਾਂ ਵੀ ਨਹੀਂ ਹੁੰਦੇ। ਮੰਮਾ ਨਹੀਂ ਕਹਿੰਦੀ ਵਧੀਆ ਹੋ ਜਾਊਗਾ, ਪਰ ਇਹ ਰੋਜ਼ ਮੈਂ ਇੰਨੇ ਜਣਿਆਂ ਦਾ ਰੋਟੀ ਟੁੱਕ ਬਣਾਉਣਾ ਪੈਂਦਾ ਤੇ ਵਧੀਆ ਆਪਾਂ ਚੰਡੀਗੜ੍ਹ ਰਹਿਣ ਲੱਗ ਜਾਂਗੇ ਯਾਰ।
ਨਹੀਂ, ਮੈਂ ਨਹੀਂ ਆਪਦੀ ਜ਼ਮੀਨ ਹੋਣਾ।
ਤੂੰ ਆਪਦੀ ਜ਼ਮੀਨ ਨਹੀਂ ਛੱਡਦਾ ਹੈ। ਤੇ ਤੂੰ ਬਈ?
ਇਸੀ ਨਹੀਂ ਸਕਦੇ।
ਅਸੀਂ ਨਹੀਂ ਛੱਡਦੇ, ਐਡੇ ਭੈੜੇ ਜਵਾਕ। ਸੋ ਇਹ ਦੇਖ ਲਓ ਵੀ ਛੋਟੇ ਛੋਟੇ ਬੱਚੇ ਆ ਯਾਰ, ਇਹਨਾਂ ਨੂੰ ਹੀ ਪਤਾ। ਮਤਲਬ ਆਉਣ ਵਾਲਾ ਸਮਾਂ ਜਿਹੜਾ ਹੈਗਾ ਪੰਜਾਬ ਦੇ ਵਿੱਚ ਜਿਹੜਾ ਹੈਗਾ ਖੇਤੀ ਨੂੰ ਪਿਆਰ ਕਰਨ ਵਾਲਿਆਂ ਦਾ ਹੈਗਾ, ਕਿਉਂਕਿ ਉਹ ਜਿਵੇਂ ਕੱਲ੍ਹ ਟਰੰਪ ਨੇ ਜਹਾਜ਼ ਭਰ ਕੇ ਭੇਜ ਹੀ ਦਿੱਤਾ ਹੈ ਨਾ, ਤੋਹਫਾ ਦੇ ਹੀ ਦਿੱਤਾ ਲੋਕਾਂ ਨੂੰ। ਤੇ ਉਹ ਤੋਂ ਬਾਅਦ ਜਿਹੜਾ ਕੈਨੇਡਾ ਜਾਂ ਹੋਰ ਦੁਨੀਆ ਦੇ ਸਾਰਿਆਂ ਦੇ ਲਾਅ ਜਿਹੜੇ ਚੇਂਜ ਹੁੰਦੇ, ਹੁਣ ਲੋਕਾਂ ਨੂੰ ਇੰਨਾ ਕੁ ਤਾਂ ਪਤਾ ਲੱਗ ਗਿਆ ਵੀ ਭਾਈ ਆਪਦੀ ਧਰਤੀ ਆਪਦੀ ਹੁੰਦੀ ਹੈ, ਹੈ ਨਾ। ਉਹ ਕੁੜੀ ਆ ਤਾਂ ਇੱਥੋਂ ਹੀ ਪੁੱਛ ਗਿਆ ਜਾਂ ਭੱਜ ਕੇ, ਛੋਟੀ ਆ ਇਹ, ਥੋੜ੍ਹੀ ਵੱਡੀ ਆ, ਹੈ ਨਾ ਸਾਡੀ ਕੁੜੀ। ਕਿਹੜੀ ਕਲਾਸ 'ਚ ਪੜ੍ਹਦਾ ਪੁੱਤ?
ਮੈਂ ਫੋਰਥ 'ਚ।
ਫੋਰਥ 'ਚ।
ਹਾਂਜੀ।
ਫਿਰ ਵੱਡੇ ਹੋ ਕੇ ਕੀ ਕਰੇਂਗਾ ਤੂੰ?
ਮੈਂ ਟੀਚਰ ਬਣਨਾ ਚਾਹੁੰਦੀ ਤੇ IPS officer.
ਟੀਚਰ ਬਣ, IPS ਅਫਸਰ। ਤੇ ਮਤਲਬ ਤੂੰ ਨਹੀਂ ਬਾਹਰ ਜਾਣਾ?
ਨਹੀਂ।
ਆਹ ਦੇਖ ਲਓ ਵੀ ਹੁਣ ਜਿਹੜਾ ਹੈਗਾ ਥੋੜ੍ਹਾ ਜਿਹਾ ਮਾਹੌਲ ਜਿਹੜਾ ਹੈਗਾ ਚੇਂਜ ਹੋ ਰਿਹਾ। ਭਾਵੇਂ ਇਹਦੇ ਵਾਸਤੇ ਆਪਾਂ ਕਹੀਏ ਵੀ ਟਰੰਪ ਨੇ ਕੀਤਾ ਤਾਂ ਗਲਤੀ ਵੀ ਸੰਗਲ ਜੇ ਲਾ ਕੇ ਜਿਹੜਾ ਹੈਗਾ ਭੇਜ ਤੇ ਸਾਰੇ ਕੀਤੀ ਤਾਂ ਬੇਇੱਜ਼ਤੀ, ਪਰ ਉਹਨਾਂ ਨਾਲ ਇੱਕ ਗੱਲ ਤਾਂ ਹੈਗੀ ਆ, ਲੋਕਾਂ ਨੂੰ ਐਂ ਤਾਂ ਹੈਗਾ ਵੀ ਯਾਰ ਇੱਥੇ ਕੁਝ ਨਾ ਕੁਝ ਕਰੀਏ। ਪਹਿਲਾਂ ਤਾਂ ਤੇਰਾ ਮਨ ਹੋਣਾ ਜਾਣ ਦਾ ਤੇ ਨਹੀਂ ਪਹਿਲਾਂ ਸ਼ੁਰੂ ਤੋਂ ਨਹੀਂ।
ਸ਼ੁਰੂ ਤੋਂ ਹੀ ਨਹੀਂ।
ਤੇ ਕਿਹੜੀ ਕਲਾਸ 'ਚ ਪੜ੍ਹਦੇ ਤੂੰ?
ਮੈਂ ਫੋਰਥ।
ਫੋਰਥ। ਸੋ ਤੁਸੀਂ ਦੇਖ ਲਓ, ਤੁਹਾਨੂੰ ਪਤਾ ਵੀ ਤੁਹਾਡੀ ਜ਼ਮੀਨ ਅਕਵਾਇਰ ਹੋ ਜਾਣੀ ਹੈ, ਫੇਰ ਕੀ ਕਰੋਗੇ?
ਹਾਂਜੀ। ਫਿਰ ਹੋਣ ਨਹੀਂ ਦਿੰਦੇ।
ਸੋ ਤੁਸੀਂ ਦੇਖ ਲਓ ਭਾਈ, ਇਹਨਾਂ ਪਿੰਡਾਂ ਦੇ ਜਿਹੜੇ ਹੈਗੇ ਆ ਬੱਚੇ ਵੀ ਜਿਹੜੇ ਹੈਗੇ ਚਾਹੁੰਦੇ ਆ ਵੀ ਭਾਈ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ ਹੋਣ। ਬਾਕੀ ਸਮਾਂ ਦੱਸੂਗਾ ਆਉਣ ਵਾਲਾ ਵੀ ਜਿਹੜਾ ਹੈਗਾ ਸਮਾਂ ਕਿੱਦਾਂ ਦਾ ਹੋਊਗਾ। ਪਰ ਇੱਕ ਗੱਲ ਜ਼ਰੂਰ ਹੈ ਕਿ ਜਿਸ ਤਰ੍ਹਾਂ ਦਾ ਖੇਤੀਬਾੜੀ ਮੰਤਰੀ ਆ, ਸੌਰੀ ਕੈਬਨਿਟ ਮੰਤਰੀ ਦੇ ਗੇੜੇ ਆ, MLA ਦੇ ਗੇੜੇ ਆ, ਕੇਂਦਰ ਦੀਆਂ ਟੀਮਾਂ ਦੇ ਗੇੜੇ ਆ, ਉਹ ਇਹ ਦੱਸ ਰਿਹਾ ਕਿ ਜਿਹੜਾ ਹੈਗਾ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹਨਾਂ ਦਾ ਅਖਬਾਰਾਂ 'ਚ ਲੱਗੀਆਂ ਸੁਰਖੀਆਂ ਵੀ ਦੱਸ ਰਹੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਇਹਨਾਂ ਦੇ ਉੱਤੇ ਇੱਕ ਸੰਕਟ ਜਿਹੜਾ ਹੈਗਾ ਬੱਦਲ ਜਿਹੜਾ ਹੈਗਾ ਮੰਡਰਾ ਰਹੇ ਆ। ਇੱਥੇ ਵਿਆਹ ਸੀਗਾ, ਵਿਆਹ 'ਚੋਂ ਆਏ ਆ, ਠੀਕ ਆ, ਤੇ ਮੈਂ ਘਰ ਵਾਲਿਆਂ ਨੂੰ ਪੁੱਛਿਆ, ਮੈਂ ਕਿਹਾ ਵਿਆਹ ਫਿਰ 3 ਕੁ ਵਜੇ ਮੁੱਕ ਗਿਆ? ਕਹਿੰਦੇ ਯਾਰ ਸਾਨੂੰ ਤਾਂ ਐਂ ਲੱਗਿਆ ਰਿਹਾ ਵੀ ਕਿਤੇ ਅਸੀਂ ਵਿਆਹ 'ਚ ਨੱਚਦੇ ਰਹੇ ਸੀ ਤੇ ਪਿੱਛੋਂ ਕੋਈ ਅਕਵਾਇਰ ਕਰਕੇ ਲੈ ਸੀ। ਸੋ ਇੱਦਾਂ ਦਾ ਜਿਹੜਾ ਹਾਲਾਤ ਆ ਉਹ ਪਿੰਡਾਂ ਦੇ ਮੁਕਤਸਰ ਜ਼ਿਲ੍ਹੇ ਦੇ, ਖਾਸ ਕਰਕੇ ਮੈਂ ਕਬਰ ਵਾਲਾ ਪਿੰਡ 'ਚ ਬੈਠਾ, ਜਿੱਥੇ ਪੋਟਾਸ਼ ਦੇ ਭੰਡਾਰ ਨਿਕਲਣ ਦਾ ਦਾਅਵਾ ਸਰਕਾਰਾਂ ਕਰ ਰਹੀਆਂ ਨੇ, ਠੀਕ ਆ, ਤੇ ਪਰ ਜਿਹੜੇ ਹੈਗੇ ਆ ਕਿਸਾਨ ਆ ਉਹ ਇੱਥੇ ਆਪਾਂ ਕੀ ਲੜ ਰਹੇ ਆ। ਇਹਨਾਂ ਜਿਹੜੇ ਹੈਗੇ ਮੁਕਤਸਰ ਜ਼ਿਲ੍ਹੇ ਦੇ ਉਹ ਪਿੰਡ ਆ ਜਿੱਥੇ ਪਾਣੀ ਆ 10-15 ਫੁੱਟ ਹੈ, ਠੀਕ ਆ, ਇੱਥੇ ਦਾ ਠੇਕਾ ਲਗਭਗ 80,000 ਰੁਪਈਆ ਹੈ, ਜ਼ਮੀਨ ਆਪਾਂ ਅੱਗੇ ਝੁੱਟ ਦੇ ਸਿਰ ਵਰਗੀ ਹੈ। ਪਾਕਿਸਤਾਨ ਤੋਂ ਉੱਜੜ ਕੇ ਆਏ ਹੋਏ ਪਰਿਵਾਰ ਨੇ, ਇਹ ਨਹੀਂ ਚਾਹੁੰਦੇ ਕਿ ਅਸੀਂ ਇੱਕ ਉਜਾੜਾ ਆਪਦੀ ਜ਼ਿੰਦਗੀ 'ਚ ਹੋਰ ਦੇਖੀਏ। ਬਣੇ ਰਹੋ Gurpreet Kotli ਨਾਲ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।